ਹੋਰ ਗੱਲਬੰਦੀ ਆ ਇਹਨਾਂ ਦੀ ਗੱਲਬਾਤ ਤੇ ਤੇ ਉਹ ਜਿਹੜੀ ਮੈਂ ਬੀਬੀ ਦੀ ਤੁਹਾਨੂੰ ਫੋਟੋ ਦਿਖਾਈ ਸੀ ਅਮਨਦੀਪ ਲੁਥਰ ਉਹਦੀ ਦੀਪਿਕਾ ਲੁਥਰਾ ਦੀ ਉਹਦੇ ਬਾਰੇ ਆਪਾਂ ਹੁਣ ਗੱਲ ਕਰਦੇ ਆਂ ਇਹ ਇਹਨਾਂ ਦੀ ਕਲੈਬ ਕੀਤੀ ਹੋਈ ਆ ਇਹ ਅਮਰਸਰ ਦੀ ਬਸਨੀਕ ਆ ਬੀਬੀ ਦੀਪਿਕਾ ਲੁਥਰਾ ਇਹਦੀ ਥੋੜੀ ਜੀ ਸਟੋਰੀ ਹੁਣ ਸੁਣਾਉਣੀ ਆ ਤੁਹਾਨੂੰ ਕੋਸ਼ਕਦ ਹਮਾ ਪਹਿਲੇ ਸਾਨੂੰ ਜਦੋਂ ਪਰਿਵਾਰ ਮਿਲਣ ਆਇਆ ਵੀ ਸਾਡੇ ਜੋ ਦੋ ਬੱਚੇ ਨੇ ਤੇ ਦੋਵੇਂ ਆਪਸੋ ਫਿਜ਼ੀਕਲ ਰਿਲੇਸ਼ਨ ਚ ਨੇ ਤੇ ਮੁੰਡੇ ਨੇ ਜਦੋਂ ਆ ਗੱਲਬਾਤ ਕੀਤੀ ਅਸੀਂ ਦੀ ਇਹਨਾਂ ਵੈਦਾਂ ਵੁੱਦਾਂ ਦੀ ਪੈੜਨ ਆਪਣੀ ਸ਼ੁਰੂ ਕਰ ਦਿੱਤੀ ਵੀ ਇਹ ਵੈਦਾਂ ਦੇ ਆ ਕਿੱਥੋਂ ਕੰਮ ਚੱਲਦਾ ਕੀ ਆ ਇਹ ਲੀਗਲ ਆ ਨੋ ਲੀਗਲ ਆ ਕਾਨੂੰਨੀ ਆ ਨਹੀਂ ਗੈਰ ਕਾਨੂੰਨੀ ਆ ਜਾਂ ਇਹਨਾਂ ਨੂੰ ਕਮਾਈ ਕਿੰਨੀ ਆ ਜਾਂ ਕਿਉਂ ਕਰ ਰਹੇ ਆ ਕਰਦੇ ਕਰਦੇ ਸਾਨੂੰ ਪ੍ਰੋਮੋਸ਼ਨਲ ਇਹਨਾਂ ਦੀਆਂ ਵੀਡੀਓ ਸ਼ੋ ਹੋ ਗਈਆਂ ਤੇ ਪ੍ਰੋਮੋਸ਼ਨਲ ਕਰ ਰਹੀ ਸੀਗੀ ਬੀਬੀ ਦੀਪਕਾ ਲੋਥਰਾ ਅਮਰਸਰ ਤੋਂ ਇਨੇ ਤਿੰਨਾ ਚਾਰਾਂ ਵੈਦਾਂ ਦੀ ਪ੍ਰੋਮੋਸ਼ਨ ਕੀਤੀ ਸੀ ਤੇ ਪ੍ਰੋਮੋਸ਼ਨ ਕੀਤੀ ਤੇ ਅਸੀਂ ਔਨ ਰਿਕਾਰਡ ਗੱਲਬਾਤ ਕਹਿਣਾ ਚਾਹੁੰਦੇ ਅਸੀਂ ਵੀ ਕਿਸੇ ਗੱਲਬਾਤ ਨੂੰ ਲੈ ਕੇ ਪ੍ਰੋਮੋਸ਼ਨ ਦੀ ਹੀ ਗੱਲ ਕਰਕੇ ਇਹਨੂੰ ਕਿਹੜਾ ਬੁਲਾ ਲਿਆ ਸੀ ਅਮਰਸਰ ਸਾਇਨੀ ਜਦੋਂ ਇਹਨਾਂ ਦੀ ਗੱਡੀ ਆਈ ਕੈਮਰਾਮੈਨ ਡਰਾਈਵਰ ਤੇ ਦੀਪਿਕਾ ਲੁਥਰਾ ਖੁਦ ਵਿੱਚ ਸੀ ਤੇ ਮੈਂ ਦੂਰ ਉਹਨਾਂ ਨੂੰ ਫਤੇ ਬੁਲਾਤੀ ਵੀ ਆਜੋ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨੀ ਹੈ ਜੋ ਸਾਡੇ ਕੋਲ ਔਨ ਰਿਕਾਰਡ ਹੈ ਉਹਨਾਂ ਨੂੰ ਵੀ ਪਤਾ ਵੀ ਭੈਣ ਤੋਂ ਬਿਨਾਂ ਗੱਲ ਨਹੀਂ ਕੀਤੀ ਫੱਟੇ ਮੂੰਹ ਤੱਕ ਗਾਲ ਤੱਕ ਨਹੀਂ ਕੱਢੀ ਕੁਛ ਨਹੀਂ ਕੀਤਾ ਬਾਹਾ ਉਹਨੂੰ ਸਮਝਾਇਆ ਵੀ ਪਹਿਲੀ ਗੱਲ ਉਹਦੇ ਸਿਰ ਤੇ ਚੁੰਨੀ ਨਹੀਂ ਸੀ ਗੱਲ ਤੇ ਉਹ ਹਜੂਰ ਗਾ ਲਾ ਕੇ ਤਾਂ ਸੈਟ ਘਾਇਆ ਵੀ ਤੂੰ ਸਾਡੀ ਭੈਣ ਆ ਬੈਠ ਗਲਤ ਰਸਤੇ ਪੈ ਚੱਲੀ ਆ ਭੈਣੇ ਪੰਜਾਬ ਦੇ ਵਿੱਚ ਸਾਡੀਆਂ ਮਾਵਾਂ ਨੇ ਸਾਡੇ ਬਜ਼ੁਰਗਾਂ ਨੇ ਖੁੰਡੋਲਿਆ ਤੋਂ ਨੂੰ ਆ ਪ੍ਰਮੋਸ਼ਨਾਂ ਕਰਕੇ ਕੀ ਮਿਲਿਆ ਕਹਿੰਦੀ ਪੈਸਾ ਮੈਂ ਕਿਹਾ ਪੈਸੇ ਤੱਕ ਮਤਲਬ ਆ ਕਹੀਂ ਉਹਨੇ ਸਿਰ ਮਰਤਾ ਹਾਂਜੀ ਤੁਸੀਂ ਪ੍ਰਮੋਸ਼ਨਾਂ ਕਰਕੇ ਪੈਸਾ ਕਮਾਇਆ ਡਾਕਟਰਾਂ ਨੇ ਦਵਾਈ ਵੇਚ ਕੇ ਪੈਸਾ ਕਮਾਇਆ ਚਾਹ ਜਿਨ੍ਹਾਂ ਨੇ ਖਾਤੀ ਉਹਨਾਂ ਦੇ ਪਰਚੇ ਹੋ ਗਏ ਰੇਵ ਕੇਸਾ ਦੇ ਤੇ ਨਸਲਾਂ ਖਰਾਬ ਹੋ ਗਈਆਂ ਤੇ ਡਰ ਦੇ ਮਾਰੇ ਉਹਨੇ ਵੀਡੀਓ ਤਾਂ ਡਿਲੀਟ ਕੀਤੀ ਸਾਡੇ ਨਾਲ ਸਹਿਮਤ ਹੋਈ ਕਹਿੰਦੀ ਮੈਂ ਵੀਡੀਓ ਪਾ ਦਿੰਨੀ ਆ ਲੈਟ ਤੇ ਰੋ ਰੋ ਵੀ ਵੀ ਵੀਡੀਓ ਪਾ ਦਿੰਨੀ ਆ ਮੈਂ ਨੈਟ ਤੇ ਵੀ ਅੱਜ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਮੇਰੇ ਤੋਂ ਭੁੱਲ ਚੱਕੋਗੀ ਮੈਨੂੰ ਮਾਫ਼ ਕੀਤਾ ਜਾਵੇ ਮੈਂ ਇਸ ਤੋਂ ਬਾਅਦ ਨਹੀਂ ਕਰੂੰਗੀ ਤੇ ਹਾਲਾਂਕਿ ਮੈਂ ਉਹਨਾਂ ਤੋਂ ਪੈਸੇ ਲਏ ਸੀ ਮੈਂ ਕਿਹਾ ਪੈਸੇ ਮੋੜਨ ਦੀ ਲੋੜ ਨਹੀਂ ਤੇ ਬੰਦ ਕਰਦੇ ਇਸ ਚੀਜ਼ ਨੂੰ ਹੋਰ ਪ੍ਰਮੋਸ਼ਨਾਂ ਜੋ ਕਰਨੀਆਂ ਗੱਡੀਆਂ ਗੁੱਡੀਆਂ ਜਾਂ ਕਰੀ ਚੱਲੋ ਸ਼ੋਅਰੂਮਾਂ ਦੇ ਉੱਥੋਂ ਜਾ ਕੇ ਮੈਂ ਤਾਂ ਤੁਹਾਨੂੰ ਸਾਹਜ ਜਿਦੋਂ ਭੈ ਨਹੀਂ ਕਹਦਾ ਤੈਨੂੰ ਅਸੀਂ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੇ ਉਹਨੂੰ ਅਸੀਂ ਇੱਕ ਲੈਟਰ ਦਿੱਤਾ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਉਹ ਲੈਟਰ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਬੀ ਲੁਧਰਾ ਜੀ ਮੈਂ ਅਮਰਪਾਲ ਸਿੰਘ ਮਹਿਰ ਆਪ ਜੀ ਨੇ ਸਤਕਾਰ ਸਹਿਤ ਬੇਤੀ ਭੇਜ ਰਿਆ ਹਾਂ ਅਸੀਂ ਕੁਝ ਦਿਨ ਤੋਂ ਇੰਟਰਨੈਟ ਤੇ ਧਾਰਦਿਆਂ ਕਾਫੀ ਇਤਰਾਜਜੋਗ ਵੀਡੀਓ ਦੇਖ ਰਹੇ ਹਾਂ ਸੰਗਤ ਵੀ ਸਾਨੂੰ ਭੇਜ ਰਹੀ ਆ ਵੀ ਇਹ ਲੜਕੀ ਸੈਕਸ ਵਧਾਉਣ ਵਾਲੀਆਂ ਦਵਾਈਆਂ ਨੂੰ ਪ੍ਰੋਮੋਟ ਕਰ ਰਹੀ ਆ ਜੋ ਕਾਫੀ ਇਤਰਾਜਜੋਗ ਨਹੀਂ ਅਸੀਂ ਪੰਜਾਬ ਦੇ ਵਾਸੀ ਆ ਨੈਸੰਗਾ ਤੇ ਸਾਡਾ ਪੰਜਾਬ ਦੇ ਵਿੱਚ ਵਧ ਰਹੇ ਬਰਾਦਤਾ ਨੂੰ ਰੋਕਣ ਸੰਬੰਧੀ ਕਾਰਜ ਚੱਲਦੇ ਰਹਿੰਦੇ ਨੇ ਅਸੀਂ ਦੱਸਣਾ ਚਾਹੁੰਦੇ ਆ ਇਹ ਵੀਡੀਓ 14-15 ਸਾਲ ਦੇ ਬੱਚੇ ਲਈ ਹਾਨੀਕਾਰਕ ਹੈ ਜਿਵੇਂ ਕਿ ਤੁਹਾਡੀਆਂ ਵੀਡੀਓ ਵੇਖ ਕੇ ਦੁਆਰਿਆ ਖਾਣਗੇ ਤੇ ਕਾਮਵਾਸ਼ਨਾ ਵਧਣ ਲੱਗ ਜੂਗੀ ਤੇ ਬਲਾਤਕਾਰ ਵਧੇ ਜਾ ਰਹੇ ਆ ਅਸੀਂ ਉਹਨਾਂ ਨੂੰ ਥੋੜੀ ਦੱਸ ਸਕਦੇ ਸਾਡੇ ਕੋਲ ਕਿਦਾਂ ਦਾ ਕੇਸ ਆਇਆ ਜੋ ਤੁਸੀਂ ਵੀਡੀਓ ਇੰਟਰਨੈਟ ਤੇ ਅਪਲੋਡ ਕੀਤੀਆਂ ਡਿਲੀਟ ਕਰ ਦਿੱਤੀਆਂ ਜਾਣ ਅੱਗੇ ਤੋਂ ਇਹੋ ਜਿਹੀਆਂ ਵੀਡੀਓ ਨੂੰ ਦੂਰੇ ਮਤਲਬ ਆਉਂਦਾ ਵੀਡੀਓ ਨੂੰ ਅਪਲੋਡ ਨਾ ਕੀਤਾ ਜਾਵੇ ਤੁਸੀਂ 20 ਪੰਜਾਬ ਦੇ ਵਾਸੀ ਹੋ ਅਸੀਂ ਅਰਦਾਸ ਕਰਦੇ ਹਾਂ ਪੰਜਾਬ ਦੇ ਸਾਰੇ ਨੌਜਵਾਨ ਵੀਰ ਭੈਣ ਵਧਿਆ ਜਿਤ ਦੌਰ ਕੰਮ ਕਰ ਰ ਤੇ ਕਮਾਈ ਕਰਨ ਅਸੀਂ ਨਹੀਂ ਚਾਹੁੰਦੇ ਤੁਸੀਂ ਇਦਾਂ ਦੇ ਕੰਮ ਕਰੋ ਤੇ ਬੱਚਿਆਂ ਦਾ ਨੁਕਸਾਨ ਹੋਵੇ ਤੇ ਤੁਹਾਨੂੰ ਵੀ ਲੋਕ ਗਾਲੀ ਗਲੋਚ ਕਰਨ ਇਸ ਲਿਖਤ ਨਾਲ ਜੇ ਸਹਿਮਤ ਹੋ ਤੇ ਇਸ ਨੂੰ ਪੋਸਟ ਕੀਤਾ ਜਾਵੇ ਜੇ ਤੁਸੀਂ ਇਸ ਤੁਸੀਂ ਮर्यादा ਨੂੰ ਤੋੜੋਗੇ ਤੇ ਫਿਰ ਖਾਲਸਾਈ ਮर्यादा ਅਨਸਾਰ ਤੁਹਾਨੂੰ ਸਜ਼ਾ ਦਿੱਤੀ ਜਾਵੇਗੀ ਜੇ ਤੁਸੀਂ ਇਸ ਐਸਾ ਲੈਕਚਰ ਉਹ ਪੜ ਲਿਆ ਤੇ ਮੰਨ ਲਿਆ ਤੇ ਉਹਨੂੰ ਪੋਸਟ ਕਰ ਦਿੱਤਾ ਜਾਵੇ ਤੇ ਉਹ ਸਾਡੇ ਬੈਠੇ ਉਹਨੂੰ ਆਪਣੇ ਇੰਟਰਨੈਟ ਪੇਜ ਤੇ ਪੋਸਟ ਕਰ ਦਿੱਤਾ ਸੀ ਚਾਹ ਪਾਣੀ ਪਿਆ ਤੋਰ ਦਿੱਤੇ ਗਏ ਮਸਲਾ ਖਤਮ ਕਰ ਦਿੱਤਾ ਗਿਆ ਇਸ ਤੋਂ ਬਾਅਦ ਅਸੀਂ ਉਹਨੂੰ ਇਹ ਵੀ ਕਿਹਾ ਵੀ ਤੇਰਾ ਕਸੂਰ ਨਹੀਂ ਹੋਣਾ ਸੀ ਵੈਦਾਂ ਦੀ ਪੂਸ਼ਣ ਆਪਣੀ ਆ ਤੇ ਉਹਨਾਂ ਨੂੰ ਅਸੀਂ ਸਕੈਂਡਲ ਨੂੰ ਖਤਮ ਕਰਨਾ ਚਾਹੁੰਦੇ ਆ ਸ਼ਰਮ ਦੀ ਗੱਲ ਆ ਉਸ ਬੀਬੀ ਦੀ ਅਸੀਂ ਹਜੇ ਮੋਗੇ ਨਹੀਂ ਪਹੁੰਚੇ ਵੀ ਉਹ ਬੀਬੀ ਨੂੰ ਇਸ ਖੇਡ ਤੋਂ ਬਾਹਰ ਕੱਢ ਦਿੱਤਾ ਤੇ ਉਹਦਾ ਸਾਨੂੰ ਫੋਨ ਆਇਆ ਵੀ ਮੈਨੂੰ ਨਹੀਂ ਰੋਕ ਸਕਦੇ ਤੇ ਮੈਂ ਪੁਲਿਸ ਕੰਪਲੇਂਟ ਕਰੂੰਗੀ ਵੀ ਤੁਸੀਂ ਉਹ ਵੀਡੀਓ ਕਿਉਂ ਡਿਲੀਟ ਕਰਵਾਈਆਂ ਤੇ ਬੇਸਬਾਲ ਦੀ ਉਹਨੇ ਮੈਨੂੰ ਫੋਟੋ ਨੀਦ ਲਾ ਕੇ ਭੇਜੀ ਵੀ ਇਹ ਤਾਂ ਫਿਰ ਬੀਬੀ ਦੇ ਮਾਤ ਦੇ ਵਿੱਚ ਵਹਿਮਾਂ ਵੀ ਪਾਣੀ 'ਚ ਰਹਿ ਕੇ ਮਗਰਮਾਚ ਨਾਲ ਦਸ਼ਮਣੀ ਪਾਲੀ ਉਹਨੇ ਚਲੋ ਕੋਈ ਨਾ ਖੈਰ ਪੁਲਿਸ ਵੀ ਆਪਣਾ ਕੰਮ ਕਰੇ ਜੋ ਅਸੀਂ ਕੀਤਾ ਉਹਦਾ ਅਸੀਂ ਜਵਾਬ ਦੇ ਹੀ ਹੈਗੇ ਆ ਹੁਣ ਗੱਲ ਇਹ ਆ ਜੋ ਗੱਲਾਂ ਬਾਤਾਂ ਅਸੀਂ ਕੀਤੀਆਂ ਸਾਡੀਆਂ ਨਿੱਜੀ ਨਹੀਂ ਹੈਗੀਆਂ ਛੋਟੇ ਪ੍ਰੈਸਰ ਪੋਰਟਰਾਂ ਦੇ ਵੀ ਪਰਿਵਾਰ ਨੇ ਇਸ ਦੇਸ਼ ਦੇ ਵਿੱਚ ਵਸ ਰਹੀ ਜਿਹੜੀ ਪੁਲਿਸ ਆ ਉਹ ਡਿਊਟੀਆਂ ਤੇ ਹੁੰਦੀ ਆ ਫੌਜੀ ਵੀ ਡਿਊਟੀਆਂ ਤੇ ਹੁੰਦੀਆਂ ਨੇ ਤੇ ਪਿੱਛੇ ਪਰਿਵਾਰਾਂ ਨਾਲ ਕੀ ਹੋ ਰਿਹਾ ਕਿਸੇ ਨੂੰ ਨਹੀਂ ਪਤਾ